ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਮੂਲੀ ਦੇ ਪਰੌਂਠੇ, ਜੋ ਕਿ ਖਾਣ ਨੂੰ ਬਹੁਤ ਟੇਸਟੀ ਬਣਦੇ ਤੇ ਬਣਾਉਣ 'ਚ ਬੜੇ ਆਸਾਨ ਨੇ। ਸਭ ਤੋਂ ਪਹਿਲਾਂ ਆਪਾਂ ਮੂਲੀ ਲੈ ਲੈਣੀ ਆ ਤੇ ਇਹਨਾਂ ਨੂੰ ਕੱਦੂਕਸ਼ ਕਰ ਲੈਣਾ, ਬਰੀਕ ਸਾਈਡ ਨਾਲ ਕਰਨਾ। ਇਸ ਤਰ੍ਹਾਂ ਸਾਰੀਆਂ ਮੂਲੀਆਂ ਕੱਦੂਕਸ ਕਰਨ ਤੋਂ ਬਾਅਦ ਇਹਨਾਂ ਨੂੰ ਨਿਚੋੜ ਲੈਣਾ, ਜਿਹੜਾ ਇਹਨਾਂ ਦਾ ਪਾਣੀ ਆ ਉਹ ਅਲੱਗ ਕੱਢ ਦੇਣਾ। ਸਾਰਾ ਪਾਣੀ ਕੱਢ ਦੇਣਾ ਇਹਨਾਂ ਨੂੰ ਨਿਚੋੜ ਕੇ। ਤੇ ਜਿਹੜੇ ਲਾਸਟ ਤੇ ਬਚੇ ਇਹਨੂੰ ਕਿਸੇ ਪੌਣੀ ਦੇ ਵਿੱਚ ਪਾ ਕੇ ਐਵੇਂ ਨਿਚੋੜ ਲਓ ਸਮਾਰ ਕੇ ਚੰਗੀ ਤਰ੍ਹਾਂ। ਸਾਰੀਆਂ ਆਪਾਂ ਕੱਦੂਕਸ਼ ਕੀਤੀਆਂ ਮੂਲੀਆਂ ਐਵੇਂ ਪਾ ਲੈਣੀਆਂ ਨੇ। ਹੁਣ ਆਟੇ ਦੇ ਵਿੱਚ ਨਮਕ ਪਾ ਲਓ, ਥੋੜ੍ਹੀ ਜਿਹੀ ਹਲਦੀ ਪਾ ਲਿਓ ਤੇ ਨਾਲ ਹੀ ਪਾ ਦਿਓ ਲਾਲ ਮਿਰਚ। ਤੇ ਜੀਰਾ ਪਾ ਦਿਓ ਤੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਸਾਰੀ ਚੀਜ਼ ਨੂੰ ਮਿਕਸ ਕਰ ਦਿਓ ਤੇ ਨਾਲ ਹੀ ਇਸ ਵਿੱਚ ਅਸੀਂ ਮੂਲੀਆਂ ਪਾ ਦਾਂਗੇ ਜਿਹੜੀਆਂ ਕੱਦੂਕਸ਼ ਕੀਤੀਆਂ ਨੇ। ਪਹਿਲਾਂ ਇਹ ਸਾਰੀ ਚੀਜ਼ ਮਿਕਸ ਕਰ ਦਿਓ। ਹੁਣ ਇਹਨਾਂ ਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ। ਇਹਦੇ ਵਿੱਚ ਪਾਣੀ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਪਾਣੀ ਪਾ ਕੇ ਉਹ ਆਟਾ ਗੁੰਨਿਓ। ਹਲਦੀ ਪਾਉਣ ਨਾਲ ਆਟੇ ਦਾ ਕਲਰ ਬਹੁਤ ਵਧੀਆ ਹੋ ਜਾਂਦਾ। ਹਾਂਜੀ, ਹੁਣ ਆਟੇ ਨੂੰ ਦਸ ਮਿੰਟ ਲਈ ਰੱਖ ਦਿਓ। ਸੋ ਹੁਣ ਸ਼ੁਰੂ ਕਰਦੇ ਹਾਂ ਪਰੌਂਠੇ ਬਣਾਉਣਾ। ਇਸ ਤਰੀਕੇ ਨਾਲ ਹਲਕੇ ਜਿਹੇ ਹੱਥਾਂ ਨਾਲ ਵੇਲਣੀ ਆ ਰੋਟੀ। ਤੁਸੀਂ ਟ੍ਰਾਇੰਗਲ ਸ਼ੇਪ ਵੀ ਬਣਾ ਸਕਦੇ ਹੋ, ਇੱਦਾਂ ਰਾਊਂਡ ਸ਼ੇਪ ਵੀ ਬਣਾ ਸਕਦੇ ਹੋ। ਤੇ ਹੁਣ ਦੇਸੀ ਘਿਓ ਲਗਾ ਦਿਓ ਉੱਪਰ।
ਤੇ ਲਓ ਜੀ, ਪਰੌਂਠਾ ਬਣ ਚੁੱਕਿਆ ਆਪਣਾ। ਤੇ ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੁਸੀਂ ਵੀ ਬਣਾ ਕੇ ਜ਼ਰੂਰ ਖਾਇਓ ਪਰੌਂਠੇ ਤੇ ਬੱਚਿਆਂ ਨੂੰ ਵੀ ਬਣਾ ਕੇ ਖਵਾਇਓ। Thank you so much.